ਰਾਜਪੁਰਾ ਦੇ ਵਿੱਚ ਸੜਕੀ ਹਾਦਸਿਆਂ ਤੋਂ ਬਚਤ ਦੇ ਲਈ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਅਲਾਇੰਸ ਇੰਟਰਨੈਸ਼ਨਲ ਸਕੂਲ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਦਰਅਸਲ ਇੱਥੇ ਇੱਕ ਪਾਸੇ ਲੋਕਾਂ ਨੂੰ ਸੜਕ ਸੁਰੱਖਿਆ ਨਿਯਮਾਂ ਪ੍ਰਤੀ ਜਿੱਥੇ ਜਾਗਰੂਕ ਕੀਤਾ ਗਿਆ ਤੇ ਉੱਥੇ ਹੀ ਹੈਲਮੇਟ ਤੇ ਹੋਰ ਲੋੜੀਂਦਾ ਸਮਾਨ ਵੀ ਵਰਤਿਆ ਗਿਆ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਸੜਕੀ ਹਾਦਸਿਆਂ ਦਾ ਕਹਿਰ ਕਾਫੀ ਵੱਧ ਗਿਆ। ਇਸੇ ਦੇ ਚੱਲਦਿਆਂ ਅਲਾਇੰਸ ਇੰਟਰਨੈਸ਼ਨਲ ਸਕੂਲ ਦੇ ਵੱਲੋਂ ਜਿੱਥੇ ਪੁਲਿਸ ਦੇ ਨਾਲ ਰਲ ਕੇ, ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਸਾਂਝਾ ਉਪਰਾਲਾ ਚਲਾਇਆ ਗਿਆ, ਜਿਸ ਦੇ ਚੱਲਦਿਆਂ ਲੋਕਾਂ ਨੂੰ ਇੱਕ ਪਾਸੇ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਨਾਲ ਨਾਲ ਉਹਨਾਂ ਨੂੰ ਹੈਲਮੇਟ ਵੰਡੇ ਗਏ ਨੇ।
ਅੱਜ ਅਲਾਇੰਸ ਇੰਟਰਨੈਸ਼ਨਲ ਸਕੂਲ ਵੱਲੋਂ ਜਿਹੜਾ ਹੈਗਾ ਸੜਕ ਸੁਰੱਖਿਆ ਜਿਹੜਾ ਤੁਹਾਡਾ ਸਪਤਾਹ ਚੱਲ ਰਿਹਾ ਸੀ, ਸਹਿਯੋਗ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਚਹਿਲ ਜੀ ਦੀ ਅਗਵਾਈ ਹੇਠ ਅਸੀਂ ਕੌਮੀ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜੀ, ਜਿਸ ਤੇ ਅੱਜ ਅਲਾਇੰਸ ਇੰਟਰਨੈਸ਼ਨਲ ਸਕੂਲ ਵੱਲੋਂ ਸਾਨੂੰ ਸਹਿਯੋਗ ਕੀਤਾ ਗਿਆ ਜੀ, ਜਿਸ ਦੇ ਵਿੱਚ ਅਸੀਂ ਪਬਲਿਕ ਨੂੰ ਹੈਲਮਟ ਪਰ ਦੇ ਰਹੇ ਹਾਂ। ਦੋ ਪਹੀਆ ਵਾਹਨ ਚਲਾਉਂਦੇ ਸਮੇਂ ਜਾਂ ਤਾਂ ਜੋ ਆਪਣਾ ਸਿਰ ਤੇ ਹੈਲਮਟ ਪਹਿਨ ਕੇ ਹੀ ਡਰਾਈਵਿੰਗ ਕਰਨ, ਤਾਂ ਜੋ ਆਪਣੇ ਦੁਰਘਟਨਾ ਤੋਂ ਬਚਿਆ ਜਾ ਸਕੇ। ਜਿਸ ਨੂੰ ਦੇਖਦੇ ਹੋਏ ਅਸੀਂ ਅੱਜ ਗੱਡੀਆਂ ਦੇ ਪਿੱਛੇ ਮੁਫਤ ਹੈਲਪ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਪਿੱਛੇ ਵੀ ਅਸੀਂ ਪਿਛਲੇ ਸਾਲ ਵੀ ਅਸੀਂ ਜਨਵਰੀ ਮਹੀਨੇ ਦੇ ਵਿੱਚ ਅਲਾਇੰਸ ਇੰਟਰਨੈਸ਼ਨਲ ਸਕੂਲ ਵੱਲੋਂ ਸਾਨੂੰ ਜਿਹੜੇ ਹੈਲਮਟ ਉਹ ਜੈਂਟਸ ਲਈ ਮੁਹੱਈਆ ਕਰਾਏ ਗਏ ਸੀ, ਉਹ ਵੀ ਅਸੀਂ ਦਿੱਤੇ ਸੀਗੇ। ਅੱਜ ਅਸੀਂ ਲੇਡੀਜ਼ ਨੂੰ ਜਿਹੜੇ ਹੈਲਮਟ ਦੇ ਰਹੇ ਹਾਂ ਤੇ ਉਹ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਿ ਇਹ ਜਾਗਰੂਕ ਕਰ ਰਹੇ ਹਾਂ ਵੀ ਤਾਂ ਜੋ ਤੁਸੀਂ ਜਦੋਂ ਸੜਕ ਤੇ ਚੱਲਣਾ ਹੈ ਤਾਂ ਆਪਣਾ ਹੈਲਮਟ ਦੀ ਵਰਤੋਂ ਕਰਨੀ ਹੈ ਜੀ।
ਸਰ, ਇਹ ਕਦ ਤੱਕ ਚੱਲੇਗਾ ਜੀ ਜਿਹੜਾ ਸਪਤਾਹ ਹੈਗਾ?
ਇਹ ਸਾਡਾ 1 ਜਨਵਰੀ ਤੋਂ 31 ਜਨਵਰੀ, ਅੱਜ ਸਾਡਾ ਲਾਸਟ ਡੇ ਹੈ ਜੀ।
ਤੇ ਸਰ, ਹੋਰ ਕਿਹੜੇ ਕਿਹੜੇ ਸੰਸਥਾਵਾਂ ਨੇ, ਜਿਵੇਂ ਅਲਾਇੰਸ ਨੇ ਕੀਤਾ, ਉਸ ਦਿਨ ਟੀਡੀਆਈ ਨੇ ਕੀਤਾ, ਹੋਰ ਕਿਹੜੀ ਕਿਹੜੀ ਸੰਸਥਾਵਾਂ ਤੁਹਾਨੂੰ ਸਹਿਯੋਗ ਕਰ ਰਹੀਆਂ?
ਸਾਨੂੰ ਟੀਡੀਆਈ, ਰੋਟਰੀ ਕਲੱਬ ਵੀ ਸਾਨੂੰ ਇਹ ਸਹਿਯੋਗ ਕਰਦੇ ਰਹਿੰਦੇ ਆ ਜੀ। ਸਮੇਂ-ਸਮੇਂ ਸਿਰ ਅਸੀਂ ਫਿਰ ਜਾ ਕੇ ਜਿੱਦਾਂ ਕਿ ਸ਼ਹਿਰ ਦੇ ਵਿੱਚ ਅਸੀਂ ਸੈਮੀਨਾਰ ਲਗਾ ਕੇ ਇਹ ਆਮ ਪਬਲਿਕ ਨੂੰ ਜਾਗਰੂਕ ਕਰਦੇ ਹਾਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਮ ਲੋਕਾਂ ਨੂੰ ਇਹ ਵੀ ਅਪੀਲ ਕਰਾਂਗੇ ਕਿ ਜਿਹੜੇ ਆਪਣੇ ਵਹੀਕਲ ਨੇ ਉਹ ਸਹੀ ਪਾਰਕਿੰਗ ਦੇ ਵਿੱਚ ਹੀ ਪਾਰਕ ਕੀਤੇ ਜਾਣ, ਸੀਟ ਬੈਲਟ ਦਾ ਪ੍ਰਯੋਗ ਕੀਤਾ ਜਾਵੇ, ਹੈਲਮਟ ਦੀ ਵਰਤੋਂ ਕੀਤੀ ਜਾਵੇ, ਮੋਬਾਈਲ ਫੋਨ ਦੀ ਵਰਤੋਂ ਨਾ ਕੀਤੀ ਜਾਵੇ ਜੀ।
ਸਰ, ਮੈਂ ਬਹੁਤ ਬਹੁਤ thank you ਕਰਦੀ ਹਾਂ ਸਾਰਿਆਂ ਦਾ ਜੋ ਵੀ ਅੱਜ ਇੱਥੇ ਸਾਡੇ ਨਾਲ ਇਕੱਠੇ ਹੋਏ ਨੇ ਤੇ ਆਏ ਨੇ, ਸਾਡਾ ਸਹਿਯੋਗ ਦੇ ਰਹੇ ਨੇ। ਲਾਸਟ ਈਅਰ ਵੀ ਜਿੱਦਾਂ ਕਿ ਸਰ ਨੇ ਦੱਸਿਆ ਕਿ ਅਸੀਂ ਹੈਲਮਟ ਪ੍ਰੋਵਾਈਡ ਕੀਤੇ ਸੀਗੇ ਸਾਰੇ ਮੇਲਸ ਨੂੰ ਤੇ ਅੱਜ ਅਸੀਂ ਫੀਮੇਲਸ ਲਈ ਹੈਲਮਟ ਲੈ ਕੇ ਆਏ ਹਾਂ ਤਾਂ ਕਿ ਐਕਸੀਡੈਂਟ ਤੇ ਹੁੰਦੇ ਨੇ ਰੋਡ ਤੇ, ਲੇਕਿਨ ਉਹਦੇ ਤੋਂ ਬਚਿਆ ਜਾ ਸਕੇ ਤੇ ਲੋਕਾਂ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਇਸ ਕਰਕੇ ਅਸੀਂ ਇੱਥੇ ਅੱਜ ਆਏ ਹਾਂ ਤੇ ਹੈਲਮਟ ਡਿਸਟ੍ਰੀਬਿਊਟ ਕਰ ਰਹੇ ਹਾਂ।
ਮੈਡਮ, ਇਸ ਤੋਂ ਬਾਅਦ ਤੁਸੀਂ ਕਿਹੜੀ ਜਗ੍ਹਾ ਹੋਰ ਜਾ ਰਹੇ ਹੋ? ਬਨੂੜ ਜਾ ਰਹੇ ਹੋ ਸੁਣਿਆ?
ਅਸੀਂ ਇਸ ਤੋਂ ਬਾਅਦ ਬਨੂੜ ਵੀ ਜਾਵਾਂਗੇ ਤੇ ਉੱਥੇ ਵੀ ਸੇਮ ਹੀ ਅਸੀਂ ਹੈਲਮਟ ਡਿਸਟ੍ਰੀਬਿਊਟ ਕਰਾਂਗੇ ਤਾਂ ਕਿ ਲੋਕ ਸੇਫ ਰਹਿਣ ਤੇ ਸੇਫਟੀ ਨਾਲ ਚੱਲਣ। ਇਸ ਤੋਂ ਇਲਾਵਾ ਅਸੀਂ ਨੋ ਪਾਰਕਿੰਗ ਦੇ ਬੋਰਡ ਵੀ ਅੱਜ ਜਗ੍ਹਾ ਜਗ੍ਹਾ ਤੇ ਲਗਾਵਾਂਗੇ ਤਾਂ ਕਿ ਲੋਕ, ਜਿੱਦਾਂ ਸਰ ਨੇ ਦੱਸਿਆ ਕਿ ਲੋਕ ਕਿਤੇ ਵੀ ਪਾਰਕਿੰਗ ਕਰਦੇ ਨੇ, ਉਹਦੇ ਵਜ੍ਹਾ ਨਾਲ ਵੀ ਐਕਸੀਡੈਂਟ ਹੁੰਦੇ ਨੇ ਤੇ ਉਹਨਾਂ ਨੂੰ ਅਵੋਇਡ ਕੀਤਾ ਜਾਏ ਤੇ ਲੋਕ ਸੇਫਟੀ ਨਾਲ ਰਹਿਣ।
ਮੈਡਮ, ਜਿਵੇਂ ਤੁਸੀਂ ਲੇਡੀਜ਼ ਨੂੰ ਹੈਲਮਟ ਵੰਡ ਰਹੇ ਹੋ ਤੇ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਅਸੀਂ ਜੈਂਟਸ ਨੂੰ ਤਾਂ ਪਾਏ ਦੇਖਿਆ ਜੀ ਹੈਲਮਟ ਰਾਜਪੁਰੇ, ਕਦੀ ਲੇਡੀਜ਼ ਨੂੰ ਕਦੀ ਹੈਲਮਟ ਪਾਏ ਦੇਖਿਆ ਨਹੀਂ।
ਸਰ, ਇਹੀ ਸਾਡਾ ਮੋਟਿਵ ਹੈ ਅੱਜ, ਕਿਉਂਕਿ ਮੋਸਟ ਆਫ the time ਅਸੀਂ ਦੇਖਿਆ ਹੈ ਕਿ ਜੈਂਟਸ ਲੌਂਗ ਡਰਾਈਵ ਤੇ ਵੀ ਜਾਂਦੇ ਨੇ ਤੇ ਲੇਡੀਜ਼ ਇਸ ਚੀਜ਼ ਨੂੰ ਅਵੋਇਡ ਕਰਦੀਆਂ ਨੇ ਕਿ ਅਸੀਂ ਥੋੜੀ ਦੂਰ ਤੇ ਹੀ ਜਾਣਾ ਹੈ ਤੇ ਹੈਲਮਟ ਜ਼ਰੂਰੀ ਨਹੀਂ ਹੈ। ਲੇਕਿਨ ਜੇ ਅਸੀਂ ਘਰੋਂ ਨਿਕਲਣਾ ਹੈ, ਜਿੱਦਾਂ ਹੀ ਵਹੀਕਲ ਸਟਾਰਟ ਕੀਤਾ, ਹੈਲਮਟ ਸਾਡੇ ਕੋਲ ਹੋਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਠੀਕ।
Thank you.